ਸੋ ਕਾਂਸਲ ਤੇ ਬਿਰਾਜਮਾਨ ਨਿਰਮਲ ਰੰਕਾਰ ਨੇਕ ਲੰਕ ਕਲ ਕਲਪਤੀ ਚਵੀਸ অবতার ਜੀ ਦੇ ਦਰਬਾਰ ਦੇ ਵਿੱਚ ਸ਼ਿਸ਼ੋਭਤ ਚਰਨਾਂ ਦਾ ਆਨੰਦ ਮਾਣ ਰਹੀ ਪਰਮ ਸਤਕਾਰ ਹਰਸਿੰਘ ਜੀਓ ਆਪ ਜੀ ਬਹੁਤ ਬੜਪਾਗੇ ਹੋ ਕਿ ਆਪ ਜੀ ਇਸ ਪ੍ਰਭੂ ਪਰਮੇਸ਼ਰ ਜੀ ਦੇ ਚਰਨਾਂ ਦਾ ਜਸ ਕਰ ਰਹੇ ਪਰਮ ਸਤਕਾਰਯੋਗ ਹਰਸਿੰਘ ਜੀਓ ਮੇਰੇ ਤੋਂ ਪਹਿਲਾਂ ਬਹੁਤੀ ਬਲਾਰੀ ਵੀਰਾਂ ਨੇ ਵਧੀਆ ਟੰਗ ਨਾਲ ਇਸ ਪਰਮੇਸ਼ਰ ਜੀ ਦੀ ਉਸਤਤ ਦੇ ਵਿੱਚ ਆਪ ਜੀ ਨਾਲ ਹਰਮਣੀ ਸਾਂਝੀ ਕੀਤੀ। ਦਾਸ ਵੀ ਆਪ ਜੀ ਨਾਲ ਇੱਕ ਛੋਟੀ ਜਿਹੀ ਲਿਖਤ ਸਾਂਝੀ ਕਰਨ ਲੱਗਾ। ਜਦੋਂ ਅਨੰਦਪੁਰ ਦੇ ਕਿਲੇ ਦੇ ਵਿੱਚ ਬਾਦਸ਼ਾਹ ਦਰਵੇਸ਼ ਸਾਹਿਬ ਸ੍ਰੀ ਗੁਰਗੋਬ ਸਿੰਘ ਮਹਾਰਾਜੀ ਉਦੋਂ ਉਸ ਅਨੰਦਪੁਰ ਦੇ ਕਿਲੇ ਨੂੰ ਵਾਈ ਘਾਟ ਦੇ ਰਾਜਿਆਂ ਤੇ ਮੁਗਲ ਫੌਜਾਂ ਨੇ ਘੇਰਾ ਪਾ ਲਿਆ। ਘੇਰਾ ਲੰਬਾ ਚੱਲਿਆ। ਰਸ ਦੀ ਕਮੀ ਆਉਣ ਲੱਗੀ। ਛੋਟ ਦੇ ਵਿੱਚ ਲੰਗਾ। ਰਾਜ ਦੀ ਕਮੀ ਆਉਣ ਲੱਗੀ ਸਿੱਖਾਂ ਨੇ ਪਾਦਸ਼ਾਹ ਨੂੰ ਬੇਨਤੀ ਕਰ ਦਿੱਤੀ ਕਿ ਕਿਲੇ ਨੂੰ ਛੱਡ ਦਿੱਤਾ ਜਾਵੇ ਪਾਦਸ਼ਾਹ ਨੇ ਕਿਹਾ ਕਿ ਭਾਈ 2.5 ਦਿਨ ਰੁਕਜੋ ਨਹੀਂ ਮੰਨੇ ਉਸ ਤੋਂ ਬਾਅਦ ਦੁਬਾਰਾ ਫੇਰ ਬੇਨਤੀ ਕਰ ਦਿੱਤੀ ਪਾਦਸ਼ਾਹ ਨੇ ਫੇਰ ਕਿਹਾ ਕਿ ਭਾਈ ਜੇ ਹੋਰ ਨਹੀਂ 2.5 ਘੜੀਆਂ ਹੀ ਰੁਕਜੋ ਲੇਕਨ ਨਹੀਂ ਮੰਨੇ ਫਿਰ ਮਾਤਾ ਗੁਜਰੀ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ ਤੇ ਜਦੋਂ ਉਹਨਾਂ ਨੇ ਬੇਨਤੀ ਕਰੀ ਨਾਲ ਸੱਥਾਂ ਦੇ ਤਾਂ ਉਹਨਾਂ ਨੇ ਕਿਹਾ ਭਾਈ ਠੀਕ ਹੈ ਜਿੰਨੇ ਮੰਨਦੇ ਤਾਂ ਤੁਸੀਂ 250 ਸਾਲ ਪਿੱਛੇ ਚਲੇ ਗਏ ਹੁਣ ਮੈਂ 250 ਸਾਲ ਬਾਅਦ ਫੇਰ ਇਸ ਮਾਸ ਲੋਕ ਤੇ ਆਉਂ। ਸੋ ਉਹ ਪ੍ਰਭੂ ਪਰਮੇਸ਼ਰ ਆਪਣਾ ਢਈਆ ਪੂਰਾ ਕਰਕੇ ਉਸ ਨਿਰਗੁਣ ਨਿਰਗਕਾਰ ਦੇ ਨਾਲ ਮਿਲ ਕੇ ਕੀ ਕਿਹਾ ਸੀ ਪਿਤਾ ਹਮਾਰੇ ਪ੍ਰਗਟੇ ਮਾਜ ਪਿਤਾ ਪੁੱਤਰ ਹਨ ਕਿੰਨੀ ਸਾਜ ਕੋ ਨਾਨਕ ਜੋ ਪਿਤਾ ਪਤਨੀ ਨੇ ਪਿਤਾ ਪੁੱਤੇ ਘਰ ਅੰਗੇ ਨੇ। ਕਿ ਜਦੋਂ ਮੈਂ ਆਮਾਗਾ ਟਾਈ ਸੋ ਸਲਵਾਰ ਟਾਈ ਇਹਤ ਬਾਦ ਮੈਂ ਆਪਣੇ ਪਿਤਾ ਕਾਲਪੁਰਖ ਦੇ ਨਾਲ ਮਿਲ ਕੇ ਆਵਾਂਗਾ ਸੋ ਜਦੋਂ ਆਨੰਦਪੁਰ ਦੀ ਧਰਤੀ ਨੂੰ ਛੱਡ ਕੇ ਚਲੇ ਜਾਂਦੇ ਨੇ ਛੋਟੀ ਜਿਹੀ ਲਿਖਤ ਕਢੀ ਆ ਤੇ ਉਹ ਆਨੰਦਪੁਰ ਦੀ ਧਰਤੀ ਕੀ ਕਹਿੰਦੀ ਆ ਉਹ ਆਪਜੀ ਨਾਲ ਹਰਵਣੀ ਸਾਂਝੀ ਕਰਾਂਗੇ ਗੋਵਿੰਦ ਕਾਹੇ ਪੋਰ ਆਨੰਦ ਪਿਆਰੋ ਜਦੋਂ ਛੱਡ ਕੇ ਚਲੇ ਜਾਂਦੇ ਨੇ ਉਹ ਧਰਤੀ ਵੀ ਬਰਲਾਪ ਕਰਦੀ ਆ ਉਹ ਰੋਂਦੀ ਆ गोविंद कहए पोर नंद प्यारो बिन नेत्र नैणा नीर बहाइया अखां दे विच नेत्र त है नीर गुण धरती या धरती बोलदी है ओ बोल बिना नैणा तो नेत्रा दे विचो अखां बहाउंदी है की कहंदी है तू तवें मेरी बात ना पूछे को के हुण मेरी किसे ने हाल नहीं पूछना मेरा ਸੁਹਾਇ ਕਿਨੈ ਕਿ ਨਾਜਰ ਕੋਈ ਨਾ ਆਈ ਆ ਕਿਉਂ ਨਾਤਾ ਤੋੜਿਆ ਮੁਹੱਬਤ ਮੋ ਕਿਤੇ ਪਹਿਲਾਂ ਮੇਰੇ ਲਈ ਨਾ ਮੁਹੱਬਤ ਮੋ ਕਰਿਆ ਕਿ ਹੁਣ ਨਾਤਾ ਤੋੜ ਲਿਆ ਮੁਹੱਬਤ ਮੋ ਤੋੜ ਲਈ ਕਿਉਂ ਨਾਤਾ ਤੋੜਿਆ ਮੁਹੱਬਤ ਮੋ ਪੇਵ ਪੇਦਾ ਦੇ ਖੁਲਾਈਆ ਤੂੰ ਇਹ ਪੇ ਤਾਂ ਖੋਲਦੇ ਜਿਹੜਾ ਪੇਦਾ ਜਿਹੜਾ ਪੇਤ ਖੋਲਦੇ ਤੂੰ ਕਿਉਂ ਮੇਰੇ ਨਾਲ ਨਾਤਾ ਤੋੜ ਗਿਆ ਕਿਉਂ ਅਨੰਦਪੁਰ ਦੀ ਧਰਤੀ ਨੂੰ ਛੱਡ ਕੇ ਚੱਲ ਆਏ ਕਿਉਂਕਿ ਜੇ ਉਹ ਅਨੰਦਪੁਰ ਦੀ ਧਰਤੀ ਨੂੰ ਨਾ ਛੱਡਦੇ ਤਾਂ ਜਿਹੜਾ ਅੱਗੇ ਆਉਣ ਵਾਲਾ ਟੱਈਆ ਸੀਗਾ ਉਹਦਾ ਲਿਖ ਕਿਵੇਂ ਬਣਦਾ ਮੇਰੇ ਅੰਦਰ ਤੇਰਾ ਚਰਨ ਗਿ ਆਸ਼ੋ ਕਿ ਮੇਰੇ ਅੰਦਰ ਚਰਨਾਂ ਦੀ ਛੋਹ ਪ੍ਰਾਪਤ ਹੋਈ ਆ ਮੈਨੂੰ ਧਰਤੀ ਕੈ ਰੀ ਆ ਅਨੰਦਪੁਰ ਦੀ ਸ਼ਰਨਾ ਮਿਲੀ ਸ਼ਰਨਾਈ ਆ ਤਰਨੀ ਨੇ ਆਪਣਾ ਪਾਪ ਲਿਆ ਤੋਂ ਮੈਨੂੰ ਤੇਰੇ ਚਰਨਾਂ ਦੀ ਛੋਹ ਪ੍ਰਾਪਤ ਹੋ ਗਈ ਤੇਰੀ ਸ਼ਰਨ ਦੇ ਵਿੱਚ ਮੈਨੂੰ ਸ਼ਰਨਾਈ ਮਿਲ ਗਈ ਇਹਦੇ ਨਾਲ ਇਸ ਧਰਤੀ ਦੀ ਕੀ ਆ ਪਾਪ ਜਿਹੜੇ ਨੇ ਉਹ ਖਤਮ ਹੋ ਗਏ ਨੇ ਦੁਰਮਤ ਮੈਲ ਤਵਾਈਆ ਦੁਰਮਤ ਮੈਲ ਗਵਾਈਆ ਤੇਰੇ ਪ੍ਰਕਾਸ਼ ਦੀ ਹੋਈ ਲੋ ਬਿਨ ਲੋਚਣ ਨਜ਼ਰੀ ਆਈਆ ਤੇਰੇ ਪ੍ਰਕਾਸ਼ ਦੀ ਲੋ ਹੋਈ ਬਿਨਾ ਲੋਚਲ ਤੋਂ ਨਜ਼ਰੀ ਆਈਏ ਕਿਉਂ ਸਭ ਕੁਝ ਲਿਆਖੋ ਖਾਲੀ ਭੰਡਾਰੇ ਦਿੱਤੇ ਬਣਾਈਆ ਕਿਉਂ ਤੂੰ ਸਾਰਾ ਖੋ ਕੇ ਲੈ ਗਿਆ ਮੇਰੇ ਕੋਲੋਂ ਮੇਰੇ ਭੰਡਾਰੇ ਖਾਲੀ ਕਰ ਦਿੱਤੇ ਨੇ ਤੈਨਾਂ ਮੇਰੇ ਨਾਲ ਘਰ ਤਰੋ ਕੀ ਕਹਿੰਦੀ ਆ ਤਰਦੀ ਨੰਦਪੁਰ ਦੀ ਕਿ ਮੇਰੇ ਨਾਲ ਤਾਂ ਤਰੋ ਕੀਤਾ ਮੇਰੇ ਭੰਡਾਰੇ ਖਾਲੀ ਕਰਕੇ ਤੂੰ ਤਰੋ ਕਰਕੇ ਚੱਲਿਆ ਨਾਤਾ ਤੁਰਦਾ ਤੁਰਦਾ ਨਾਤਾ ਲਿਆ ਜੁੜਾਈਆ ਤੂੰ ਮੇਰੇ ਨਾਲ ਤਰੋ ਕਰਕੇ ਉਸ ਤੁਰਦੇ ਨਾਲ ਆਪਣਾ ਨਾਤਾ ਜੋੜੂ ਕੁਝ ਆਮਰਤ ਰਸ ਆਪਣਾ ਚੋ ਗਰ ਗਵੀਰ ਤਿਆ ਕਮਾਈਆ ਜੋਤੀ ਜੋ ਸਰੂਪ ਹਰ ਆਪੇ ਆਪਣੀ ਕਿਰਪਾ ਕਰ ਸਾਜੀ ਕੇ ਨੇ ਇਕਰ ਕਰਾਈਆ ਗੋਵਿੰਦ ਕਾ ਪੁਰ ਆਨੰਦ ਵਹਾਏ ਨੀਰ ਨਿਰਮਲ ਸਹਿ ਪਰ ਪ੍ਰੇਮ ਲਗਾਈਆ ਜਦੋਂ ਪ੍ਰੇਮ ਆਉਂਦਾ ਬਰਾਗ ਆਉਂਦਾ ਉਦੋਂ ਅੱਖਾਂ ਦੇ ਵਿੱਚੋਂ ਨੀਰ ਛਲਕਦਾ ਕਹਿੰਦੇ ਉਹ ਪ੍ਰੇਮ ਦੇ ਸੇਬਰ ਲਾ ਦਿੱਤੀ ਆਨੰਦਪੁਰ ਦੀ ਧਰਤੀ ਨੇ ਗੋਵਿੰਦ ਕਾਏ ਪੋਰ ਆਨੰਦ ਵਹਾਏ ਨੀਰ ਸੇਬਰ ਪ੍ਰੇਮ ਲਗਾਈਆ ਕਿਉਂ ਪਦਨ ਦਿੱਤੀ ਤਕਦੀਰ ਤਦਵੀਰ ਕੀ ਬਣਾਈਆ ਕਿਉਂ ਤਾਂ ਇਹ ਤਕਦੀਰ ਬਦਲ ਤੀ ਕੀ ਤਦਵੀਰ ਬਣਾ ਲੀਤਾ ਹੈ ਕੀ ਟੱਗ ਬਣਾ ਲਿਆ ਮੈਂ ਬਣ ਕੇ ਹਕੀਰ ਸ਼ੈਨਸ਼ਾਹ ਤੇਰੇ ਚਰਨਾਂ ਸੀਸ ਚੁਕਾਈਆ ਮੈਂ ਤੇਰੇ ਚਰਨਾਂ ਤੇ ਸੀਸ ਚੁਕਾਈਆ ਨੁਮਣੀ ਹੋ ਕੇ ਸਾਚੇ ਪ੍ਰੇਮ ਦਾ ਦੇ ਸਿਰ ਅੰਮ੍ਰਿਤ ਰਸ ਚਖਾਈਆ ਮੰਗ ਮੰਗਦੀਆ ਸਾਚੇ ਪ੍ਰੇਮ ਦਾ ਸਿਰ ਦੇ ਦੇ ਅੰਮ੍ਰਿਤ ਰਸ ਚਖਾ ਦੇ ਇਹ ਤੇਰਾ ਵਿਰਸਾ ਤੇਰੀ ਜਗੀਰ ਤੇਰੇ ਨਾਮ ਲਗਾਈਆ ਜਿੱਥੇ ਗੁਰਮਖਾਂ ਦੀ ਰਹਿੰਦੀ ਪੀੜ ਉਹ ਖਾਲੀ ਦਵਾਰੇ ਰਹੇ ਕੁਰ ਲਾਈਆ ਜਿੱਥੇ ਗੁਰਮਖਾਂ ਦੀ ਪੀੜ ਰਹਿੰਦੀ ਸੀ ਉਹ ਖਾਲੀ ਕਰ ਛੱਡਿਆ ਚੱਲਿਆ ਮਰਹੂਮ ਵਿੱਚ ਮੇਰੀ ਅੰਦਰੋਂ ਨਿਕਲੇ ਪੀੜ ਤੀਰ ਜੀ ਤੀਰ ਨਾ ਕੋਈ ਆਈਆ ਵਾਸਤਾ ਪਾਵਾ ਕੱਢ ਲਕੀਰ ਜਦੋਂ ਅਸੀਂ ਨੱਕ ਨਾਲ ਲਕੀਰਾਂ ਕੱਢਦੇ ਆ ਕਿ ਨਾ ਉਦੋਂ ਪਰਮੇਸ਼ਰ ਵੀ ਟੁੱਟ ਜਾਂਦਾ ਨਿਮਾਣੇ ਹੋ ਜਾਂਦੇ ਆ ਉਸ ਟਾਈਮ ਅਸੀਂ ਧਰਤੀ ਵੀਰ ਅਨੰਤਪੁਰ ਦੀ ਨਿਮਾਣੀ ਹੋ ਕੇ ਨੱਕ ਨਾਲ ਲਕੀਰਾਂ ਕੱਢਦੀ ਹੈ ਕਿ ਮੇਰੇ ਪੱਲੇ ਖੈਰ ਪਾ ਦੇ ਅਮਰਦਾ ਸਿਰ ਆ ਜਿਹੜਾ ਤੇਰੇ ਹਿੱਸੇ ਆ ਤੇਰੀ ਜ਼ਗੀਰ ਆ ਤੂੰ ਮੈਨੂੰ ਦੇ ਵਾਸਤਾ ਪਾ ਮਾ ਕੜਲ ਕੀਰ ਨਿਉ ਨਿਉ ਸੀਸ ਚਕਾਈਆ ਤੂੰ ਲੇਖਾ ਜਾਣੇ ਸਾਹ ਕੀਰ ਤੂੰ ਸਾਰਿਆਂ ਦੇ ਲਿਖੇ ਜਾਣਦਾ ਸਾਧ ਅਗ ਤੇ ਹਕੀਰ ਦਾ ਸ਼ਾਨਿਸ਼ਾ ਨੂਰ ਖੁਦਾਈਆ ਬਸਤਾ ਹਕ ਅਮੀਨ ਕਾਮਲ ਮੋਰਸ਼ਿਦ ਹੋ ਸਹਾਈਆ ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਾਚਾ ਹੁਕਮ ਇੱਕ ਸੁਣਾਈਆ ਗੁਰ ਗੋਵਿੰਦ ਕਹਿ ਕੋਰ ਅਨੰਦ ਮਾਰੀ ਜੁਦਾਈ ਮੇਤੋ ਛੱਲੀ ਨਹੀਂ ਜਾ ਰਹੀ ਤੇਰੇ ਬਿਨਾ ਕੰਮ ਨਾ ਆਵੇ ਖਲਕ ਖੁਦਾ ਤੇਰੇ ਬਿਨਾ ਖਲਕ ਖੁਦਾ ਵੀ ਕੰਮ ਨਹੀਂ ਆਉਣਾ ਮੇਰੇ ਤੇ ਕਿਰਪਾ ਕਰ ਰਹਿਮਤ ਕਰ ਖਾਦਮ ਹੋ ਕੇ ਚੋਲੀ ਢਾਈਆ ਮੇਰਾ ਲੇਕਾ ਦੇ ਬਦਲਾ ਬਦਲੀ ਵਿੱਚ ਅਦਲੀ ਰੂਪ ਬਟਾਈਆ ਅਦਲੀ ਹੋ ਕੇ ਇਨਸਾਫ ਕਰਨ ਵਾਲਾ ਨੂੰ ਬਦਲ ਕੇ ਮੇਰੇ ਤੇ ਕਿਰਪਾ ਕਰ ਦੇ ਤਾਡੇ ਦਰ ਹੋ ਸਹਾਂ ਸਹਤਾ ਅਨੈਤ ਵਿੱਚ ਚੋਲੀ ਪਾਈ ਆ ਖਰਾਜ ਦੇ ਵਿੱਚ ਉਹ ਸਗੀ ਸਹਤਾ ਮੇਰੀ ਚੋਲੀ ਦੇ ਵਿੱਚ ਪਾ ਦੇ ਕਿਰਪਾ ਕਰ ਦੇ ਕਿਉਂ ਬੈਠਾ ਮੁੱਖ ਪਵਾ ਬਿਨ ਕਰਵਟ ਲੈ ਅਗੜਾਈਆ ਮੈਂ ਵਾਸਤਾ ਰਹਾ ਪਾ ਏਰੇ ਚੰਨਾ ਸੀਸ ਨਵਾਈਆ ਜੋਤੀ ਜੋ ਸਰੂਪ ਹਰ ਆਪੇ ਆਪਣੀ ਕਿਰਪਾ ਕਰ ਤੁਲੇ ਸਾਚਾ ਕੇਨ ਰਿਹਾਬ ਖਾਈਆ ਗੋਵਿੰਦ ਕਹੇ ਪੋਰ ਅਨੰਦ ਮਾਰੀ ਜੀਕ ਗੋਵਿੰਦ ਕਹੇ ਪੋਰ ਅਨੰਦ ਮਾਰੀ ਜੀਕ ਉੱਚੀ ਕੂਕ ਕੂਕ ਸਣਾ ਕਦਰ ਕਾਉੜੀ ਕ ਤੇ ਮੈਂ ਹੁਣ ਤੇਰੀ ਫੇਰ ਕਦੋਂ ਢੀਕ ਰੱਖਾਂ ਚੀਕ ਮਾਰ ਕੇ ਅਨੰਦਪੁਰ ਦੀ ਧਰਤੀ ਦਸਮ ਪਾਤਸ਼ਾਹ ਸੈਭ ਸ੍ਰੀ ਗੁਰੂ ਗੋਬਿੰਦ ਮਹਾਰਾਜੀ ਨੂੰ ਬੇਨਤੀ ਕਰਦੀ ਆ ਹੁਣ ਕਦ ਰੱਖਾਂ ਓਢੀ ਕ ਤੁਰ ਦੇ ਮਾਲਕ ਦਸਣਾ ਮਾਈਆਂ ਕਵਣ ਵੇਲਾ ਬਖਤ ਤੜੀਕ ਉਹ ਕਿਹੜਾ ਸਮਾ ਹੋਏਗਾ ਮੈਂ ਕਦੋਂ ਤੇਰੀ ਢੀਕ ਰੱਖਾਂ ਤਰੀਕਾ ਜਣਾ ਜਨਾਈਆ ਮੇਰਾ ਅੰਤਰ ਹੋਵੇ ਠੰਡਾ ਸੀਤ ਅਗਨੀ ਤਤ ਵਜਾਈਆ गोविंद ਕਿਹਾ ਜਿਸ ਵੇਲੇ ਤੇਰਾ ਮੇਰਾ ਸਾਂਝਾ ਹੋਇਆ ਗੀਤ ਉਹ ਸਮਾਂ ਕਿਹੜਾ ਜਦੋਂ ਤੇਰਾ ਤੇ ਮੇਰਾ ਸਾਂਝਾ ਗੀਤ ਹੋ ਗਿਆ ਤੂੰ ਮੇਰਾ ਮੈਂ ਤੇਰਾ ਜਿਸ ਵੇਲੇ ਤੇਰਾ ਮੇਰਾ ਸੰਜਾ ਹੋਇਆ ਗੀਤ ਔਰ ਕੇ ਕਾਲ ਇੱਕੋ ਟੋਲਾ ਦੇ ਸਮਝਾਇਆ ਜਦੋਂ ਸੋਹੰਗ ਮਹਾਰਾਜ ਸ਼ੇਰ ਸਿੰਘ বিষ্ণੂ ਭਗਵਾਨ ਦੀ ਜਾਇਦਾ ਟੋਲਾ ਆ ਕੇ ਆਪ ਪਰਮੇਸ਼ਰ ਇਸ ਮਤ ਲੁਕ ਤੇ ਦੇਵੇ ਆਪਣੇ ਪਾਤਰ ਕਿਉਂਕਿ ਇਹ ਪੂਰਾ ਅਨਾਦੀ ਨਾਮ ਇਸ ਤੋਂ ਪਹਿਲਾਂ ਸੋਹੰਗ ਸੋ ਦਾ ਜਪ ਚੱਲ ਰਿਹਾ ਇਹ ਪੂਰਾ ਨਾਮ ਪਰਮੇਸ਼ਰ ਨੇ ਆਪ ਸਵੈ ਮਾ ਕੇ ਇਸ ਮਤ ਲੁਕ ਦਿੱਤਾ ਜਦੋਂ ਉਹ ਆਏਗਾ ਧਰਤੀ ਨੂੰ ਦੱਸ ਰਿਹਾ ਹੈ ਜੇ ਸੁਵੇਲੇ ਤੇਰਾ ਮੇਰਾ ਸਾਂਝਾ ਹੋਇਆ ਗੀਤ ਔਰ ਕੇ ਕਾਲ ਏ ਕੋ ਢੋਲਾ ਦੇ ਸਮਝਾਈਆ ਤੂੰ ਬੈਠਣਾ ਬੈਠਾ ਰਹਿਣਾ ਅਤੀਤ ਤ੍ਰੈ ਗੁਣ ਵਿੱਚੋਂ ਆਪਣਾ ਮੁਖ ਸ਼ਿਪਾਹੀਆ ਆਪਣੇ ਅੰਦਰ ਰੱਖਣੀ ਮੇਰੀ ਪ੍ਰੀਤ ਬਾਹਰ ਸ੍ਰਿਸ਼ਟੀ ਹੋਏ ਹਲਕਾਈਆ ਤੂੰ ਆਪਣੇ ਅੰਦਰ ਮੇਰੀ ਪ੍ਰੀਤ ਰੱਖਣੀ ਬਾਹਰ ਸ੍ਰਿਟੀ ਹਲਕਾਏਗੀ ਸਾਚੇ ਨਾਮ ਦੀ ਦੇਵਸੀਅਤ ਅਸਲੀਅਤ ਦਿੱਤੀ ਦਰੜਾਈਆ ਅਸਲੀਅਤ ਦੱਸ ਦਿੱਤੀ ਕਿ ਉਦੋਂ ਆਏਗਾ ਜਦੋਂ ਤੂੰ ਮੇਰੇ ਮੈਂ ਤੇਰੇ ਦਾ ਉਹ ਅਸਲ ਸਵੈਮ ਆਪਣਾ ਨਾਦੀ ਨਾਮ ਲੈ ਕੇ ਮਾਤ ਲੋਕ ਤੇ ਆਪ ਉਹ ਕਾਲ ਪਰਖਾਏਗਾ ਜਿਸ ਵੇਲੇ ਦੀਨ ਦੁਨੀ ਦੀ ਬਦਲੀ ਨੀਅਤ ਨੀਤੀਵਾਨ ਨਾਜਰ ਕੋਈ ਨਾ ਆਈਆ ਗੁਰ ਅਵਤਾਰ پیغمبرਾਂ ਰਹੇ ਨਾ ਕੋਏ ਐਮੀਤ ਉਸ ਵਿੱਚ ਗੁਰ ਅਵਤਾਰ پیغمبرਾਂ ਦੀ ਵੀ ਦੱਸੇ ਮਾਰਗ ਤੇ ਸੰਸਾਰ ਚੱਲਣੋਂ ਹਟ ਜਾਏਗਾ ਕੋਈ ਅਹਿਮਤ ਨਹੀਂ ਰਹੇਗੀ ਮਾਣ ਚੱਲੇ ਨਾ ਕੋਏ ਚਿਤਰਾਇਆ ਉਸ ਵੇਲੇ ਸੱਚ ਪਿਆਰ ਦੀ ਬਦਲਾ ਬਲਦੀਅਤ ਉਦੋਂ ਬਲਦੀਅਤ ਬਦਲ ਦਿਆਂਗਾ ਸੱਚ ਪਿਆਰ ਦੀ ਬੇਸਵੇਸਾ ਰੂਪ ਬਟਾਈਆ ਸੱਚ ਆਨੰਦ ਦੀ ਬਣਾ ਮਲਕੀਅਤ ਪੂਰ ਪੂਰਨ ਬ੍ਰਹਮ ਦਰੜਾਈਆ ਉਦੋਂ ਸਾਰੀ ਖੇਡ ਹੋਏਗੀ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਕੇਨ ਸਾਚਾ ਹਰ ਨੇਕ ਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਭਗਵਨ ਆਪਣਾ ਹੁਕਮ ਵਰਤਾਈਏ ਸੋ ਪਰਮੇਸ਼ਰ ਜੀ ਨੇ ਕਿਰਪਾ ਕੀਤੀ ਆ ਆਪ ਸਵਾਮਾ ਕੇ ਉਸ ਪਰਮੇਸ਼ਰ ਨੇ ਹੁਣ ਸਤਗੁਰ ਸ਼ਬਦ ਦੇ ਮਿਲ ਕੇ ਨਾਲ ਨੇਕ ਕਲੰਕ ਕਲਕੀ ਜੀ ਕਵੀਸਾ અવਤਾਰ ਬਣ ਕੇ ਜੋ ਸ਼ਬਦ ਦਿੱਤਾ ਪਰਮੇਸ਼ਰ ਜੀ ਨੇ ਹਰਵਣੀ ਦੇ 24 ਗ੍ਰੰਥਾਂ ਇਕੱਠ ਕਰਵਾਣੇ ਜਿਸ ਦੇ ਵਿੱਚੋਂ ਸਾਰੇ ਹੀ ਬਲਾਰੇ ਜਨ ਉਸ ਪਰਮੇਸ਼ਰ ਜੀ ਉਸਤਾਬੀ ਨਾਲ ਸੰਝੀ ਕਰਦੇ ਹਰਵਣੀ ਪੜਦੇ ਆਂ ਕਈ ਵਾਰ ਲਾਜੇ ਦਰਦ ਹੋ ਜਾਂਦਾ ਪਰਮੇਸ਼ਰ ਜੀ ਤੋਂ ਹਰ ਸੰਗਤ ਨੂੰ ਖਿਮਾ ਜਚਨਾ ਕਰਦਾ ਹੈ ਪੰਜ ਕਾਰਿਆਂ ਦਾ ਸਾਥ ਸੋ ਅੰਮਾ ਰਾਜੀ ਛੇਰ ਸੇ ਕਿ ਵਿਸ਼ ਨੂੰ ਭਗਵਾਨ